ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲ ਕਰਾਂਗੇ ਅੱਜ ਦਾਜ ਦੇ ਬਾਰੇ 'ਚ ਕਿ ਇਹ ਕਿੱਥੋਂ ਆਇਆ ਹੈ, ਕਿਹਨਾਂ ਨੇ ਇਹ ਪਰੰਪਰਾ ਚਾਲੂ ਕਰੀ ਸੀ ਤੇ ਅੱਜ ਸਮਾਜ ਵਿੱਚ ਇਹ ਕਿੱਥੋਂ ਤੱਕ ਫੈਲ ਚੁੱਕਿਆ ਹੈ। ਦਾਜ ਹੈ ਜੋ ਪਹਿਲਾਂ ਕੀ ਹੁੰਦਾ ਸੀ, ਰਾਜੇ ਮਹਾਰਾਜੇ ਜਦੋਂ ਆਪਣੀ ਬੇਟੀ ਦਾ ਵਿਆਹ ਕਰਦੇ ਸੀ ਤਾਂ ਉਦੋਂ ਉਹ ਉਹਨੂੰ ਦਾਜ ਵਿੱਚ ਘੋੜੇ, ਗੱਡੀਆਂ, ਜੇਵਰਾਤ, ਜ਼ਮੀਨਾਂ ਅਤੇ ਕੋਠੀਆਂ ਦਿੰਦੇ ਹੁੰਦੇ ਸੀ। ਇੱਥੋਂ ਤੱਕ ਕਿ ਨੌਕਰ ਨੌਕਰਾਨੀਆਂ ਵੀ ਦਾਜ ਵਿੱਚ ਦਿੰਦੇ ਹੁੰਦੇ ਸੀ। ਇਹ ਕੰਮ ਰਾਜੇ ਮਹਾਰਾਜੇ ਕਰਦੇ ਹੁੰਦੇ ਸੀ। ਹੌਲੀ ਹੌਲੀ ਇਹ ਮਿਡਲ ਕਲਾਸ ਵਿੱਚ ਆ ਗਿਆ ਅਤੇ ਹੁਣ ਇਹ ਪੂਰੇ ਸਮਾਜ ਵਿੱਚ ਫੈਲ ਚੁੱਕਿਆ ਹੈ। ਹੁਣ ਇਸ ਨੇ ਸਮਾਜ ਵਿੱਚ ਇਸ ਤਰੀਕੇ ਨਾਲ ਕਬਜ਼ਾ ਕਰ ਲਿਆ ਹੈ ਕਿ ਦਾਜ ਨੂੰ ਦੇਣਾ ਅਤੇ ਲੈਣਾ ਮਾੜਾ ਨਹੀਂ ਮੰਨਿਆ ਜਾਂਦਾ। ਕਹਿੰਦੇ ਸਭ ਨੇ ਕਿ ਦਾਜ ਇੱਕ ਮਾੜੀ ਚੀਜ਼ ਆ, ਇਹ ਨਹੀਂ ਲੈਣਾ ਚਾਹੀਦਾ ਅਤੇ ਨਹੀਂ ਦੇਣਾ ਚਾਹੀਦਾ, ਪਰ ਕਹਿਣ ਨੂੰ ਸਭ ਰਾਜੀ ਨੇ ਇਹ ਚੰਗੀ ਚੀਜ਼ ਨਹੀਂ ਆ, ਪਰ ਇਸ ਨੂੰ ਮੰਨਣ ਵਾਸਤੇ ਕੋਈ ਵੀ ਤਿਆਰ ਨਹੀਂ। ਇਹ ਸਭ ਨੂੰ ਪਤਾ ਹੈ ਕਿ ਇਸ ਦਾਜ ਕਰਕੇ ਕਰਜ਼ਾ ਹੋ ਰਿਹਾ, ਡਿਪਰੈਸ਼ਨ ਹੋ ਰਹੀ ਆ, ਬਿਮਾਰੀਆਂ ਲੱਗ ਰਹੀਆਂ ਨੇ, ਰਿਸ਼ਤੇ ਬਰਬਾਦ ਹੋ ਰਹੇ ਆ, ਤਲਾਕ ਹੋ ਰਹੇ ਆ, ਜ਼ਮੀਨਾਂ ਵਿਕ ਰਹੀਆਂ ਨੇ ਵਿਆਹ ਕਰਨ ਵਾਸਤੇ, ਕਤਲ ਹੋ ਰਹੇ ਆ, ਕੋਰਟ ਕੇਸ ਹੋ ਰਹੇ ਆ। ਬਹੁਤ ਸਾਰੇ ਕਾਰਨ ਆ, ਮੈਂ ਕਿਹੜਾ ਕਿਹੜਾ ਕਾਰਨ ਦੱਸਾਂ ਜਿਹੜਾ ਇਸ ਦਾਜ ਤੋਂ ਪ੍ਰਭਾਵਿਤ ਹੈ ਨਹੀਂਗਾ। ਇੱਕ ਪਤੀ ਪਤਨੀ ਦਾ ਰਿਸ਼ਤਾ ਬਹੁਤ ਪਵਿੱਤਰ ਰਿਸ਼ਤਾ ਹੁੰਦਾ ਹੈ, ਉਹਨੂੰ ਜੋੜਨ ਵਿੱਚ ਐਸ ਅਪਵਿੱਤਰ ਪ੍ਰਥਾ ਨੂੰ ਜੋੜ ਦਿੱਤਾ ਗਿਆ, ਉਹਦੀ ਨੀਂਹ ਕੱਚੀ ਕਰਤੀ। ਅੱਜ ਦੇ ਟਾਈਮ ਵਿੱਚ ਪਤੀ ਪਤਨੀ ਦਾ ਰਿਸ਼ਤਾ ਹੈ ਜਿਹੜਾ, ਉਹ ਕਰਨ ਵਾਸਤੇ ਉਹਨਾਂ ਦੇ ਸੰਸਕਾਰ ਦੇਖਣੇ ਚਾਹੀਦੇ ਆ ਕਿ ਦੋਨਾਂ ਦੇ ਵਿਚਾਰ ਮਿਲ ਰਹੇ ਆ, ਦੋਨਾਂ ਦੇ ਸੰਸਕਾਰ ਮਿਲ ਰਹੇ ਆ, ਆਪਸ ਵਿੱਚ ਵਿਚਾਰ ਉਹਨਾਂ ਦੇ ਮਿਲ ਰਹੇ ਆ। ਕੋਈ ਨਹੀਂ ਦੇਖਦਾ, ਸਭ ਦੇਖਦੇ ਆ ਲੜਕੀ ਸੋਹਣੀ ਹੋਵੇ, ਸਾਡੇ ਮੁੰਡੇ ਨੂੰ ਕਿੱਲਿਆਂ ਦੇ ਹਿਸਾਬ ਨਾਲ ਜੇ ਉਹਨੂੰ ਦਸ ਕਿੱਲੇ ਆਉਂਦੇ ਆ ਤਾਂ ਦਸ ਲੱਖ ਰੁਪਈਆ ਉਹ ਵਿਆਹ ਤੇ ਲਾ ਦੇਣ। ਤੇ ਲੜਕੀ ਵਾਲੇ ਦੇਖਦੇ ਆ ਲੜਕਾ ਸਰਕਾਰੀ ਨੌਕਰੀ ਵਾਲਾ ਹੋਵੇ। ਸਭ ਮੰਨਦੇ ਨੇ ਕਿ ਇਹਦੇ ਕਰਕੇ ਹੀ ਘਰਾਂ ਵਿੱਚ ਕਲੇਸ਼ ਹੋ ਰਹੇ ਨੇ, ਰਿਸ਼ਤੇ ਖਰਾਬ ਹੋ ਰਹੇ ਨੇ, ਪਰ ਇਹਨੂੰ ਸਮਾਪਤ ਕਰਨ ਤੋਂ ਸਭ ਡਰਦੇ ਨੇ। ਕਹਿੰਦੇ ਨੇ ਸਮਾਜ ਕੀ ਕਹੂਗਾ, ਰਿਸ਼ਤੇਦਾਰ ਕੀ ਕਹਿਣਗੇ।
ਦਾਜ ਵਿਆਹ ਵਿੱਚ ਸਿਰਫ ਦੋ ਪਰਸੈਂਟ ਦਿੱਤਾ ਜਾਂਦਾ, ਬਾਕੀ ਦਾਜ ਪੂਰੀ ਉਮਰ ਹੀ ਕੁੜੀ ਦੇ ਪੇਕਿਆਂ ਵਾਲੇ ਦਿੰਦੇ ਰਹਿੰਦੇ ਆ। ਜਿਵੇਂ ਕਿ ਸ਼ਗਨ ਵੇਲੇ ਚਾਲੀ ਪੰਜਾਹ ਬੰਦੇ ਇਕੱਠੇ ਹੋ ਕੇ ਜਾਂਦੇ ਆ ਇੱਕ ਬਰਾਤ ਲੈ ਕੇ ਸ਼ਗਨ ਪਾਉਣ। ਕੁੜੀ ਵਾਲੇ ਉਹਨਾਂ ਨੂੰ ਸਾਰਿਆਂ ਨੂੰ ਸੂਟ, ਖੇਸ, ਉਹ ਸਾਰਾ, ਮੁੰਡੇ ਨੂੰ ਛਾਪ, ਕੜਾ, ਇਹ ਵੀ ਅੱਜ ਕੱਲ੍ਹ ਸ਼ਗਨ 'ਚ ਹੀ ਪਾਉਣ ਲੱਗ ਗਏ। ਉਸ ਤੋਂ ਬਾਅਦ ਵਿਆਹ ਵੇਲੇ ਸਾਰਾ ਸਮਾਨ ਦਾਜ ਦਾ, ਬੈੱਡ, ਅਲਮਾਰੀ, ਵਾਸ਼ਿੰਗ ਮਸ਼ੀਨ, ਪ੍ਰੈਸ। ਤੁਸੀਂ ਉਸ ਘਰੇ ਧੀ ਕਿਉਂ ਦਿੰਦੇ ਹੋ ਜਿਹੜਾ ਘਰ ਤੁਹਾਡੀ ਧੀ ਨੂੰ ਲੀੜੇ ਰੱਖਣ ਵਾਸਤੇ ਇੱਕ ਅਲਮਾਰੀ ਨਹੀਂ ਦੇ ਸਕਦਾ? ਇੱਥੋਂ ਤੱਕ ਕਿ ਲੜਕੀ ਨੂੰ ਆਪਦੇ ਭਾਂਡੇ ਵੀ ਨਾਲ ਲੈ ਕੇ ਜਾਣੇ ਪੈਂਦੇ ਆ। ਇਹ ਤਾਂ ਸ਼ੁਰੂਆਤ ਹੁੰਦੀ ਆ। ਉਸ ਤੋਂ ਬਾਅਦ ਜਦੋਂ ਲੜਕੀ ਆਏਗੀ, ਮਾਪਿਆਂ ਨੇ ਹਰ ਵਾਰ ਉਹਨੂੰ ਪੈਸੇ ਦੇਣੇ ਆ, ਸੂਟ ਦੇਣੇ ਆ, ਜਵਾਈ ਨੂੰ ਪੰਜ ਸੌ ਰੁਪਈਆ, ਹਜ਼ਾਰ ਰੁਪਈਆ ਉਹਦੀ ਜੇਬ 'ਚ ਪਾਉਣਾ। ਕਿਸ ਗੱਲ ਦਾ? ਕੀ ਉਹ ਮਿਲਾਉਣ ਲਿਆਇਆ ਤਾਂ, ਜਾਂ ਉਹ ਪੇਕੇ ਆ ਗਈ, ਉਹਨੂੰ ਉਹਦੀ ਕੀਮਤ ਦਿੰਦੇ ਹੋ ਤੁਸੀਂ ਵੀ ਭਾਈ ਤੂੰ ਤੇਰਾ ਧੰਨਵਾਦ, ਤੂੰ ਇਹਨੂੰ ਪੇਕੇ ਛੱਡਤੀ, ਤੈਨੂੰ ਇਹਦੀ ਅਸੀਂ ਕੀਮਤ ਦਿੰਦੇ ਹਾਂ, ਕਿ ਆਉਣ ਜਾਣ ਦਾ ਕਿਰਾਇਆ ਦਿੰਦੇ ਹੁੰਦੇ ਹੋ? ਉਹਦੀ ਘਰ ਵਾਲੀ ਆ, ਉਹਦੇ ਵੀ ਸਹੁਰੇ ਆ। ਕੁੜੀ ਨੂੰ ਸੂਟ ਵਗੈਰਾ ਦੇਣ ਦਾ ਤਾਂ ਸਿਲਸਿਲਾ ਪੂਰੀ ਜ਼ਿੰਦਗੀ ਚੱਲਦਾ ਰਹਿੰਦਾ ਹੈ। ਉਸ ਤੋਂ ਬਾਅਦ ਵਾਰੀ ਆਉਂਦੀ ਆ ਜਾਪੇ ਦੀ। ਜਦੋਂ ਵੰਸ਼ ਮੁੰਡੇ ਵਾਲਿਆਂ ਦਾ ਵਧਣਾ, ਪੀੜ੍ਹੀ ਉਹਨਾਂ ਦੀ ਵਧਣੀ ਆ, ਫਿਰ ਉਹਦਾ ਜਾਪਾ ਕੁੜੀ ਵਾਲੇ ਕਿਉਂ ਕਰਾਉਣ? ਧੀ ਨੂੰ ਮਾਂ ਪਿਓ ਨੇ ਵਿਆਹ ਕੇ ਤੋਰਤਾ, ਉਹਨੂੰ ਚੰਗਾ ਘਰ ਭਾਲ ਕੇ ਤੋਰਤਾ। ਕੀ ਫਾਇਦਾ ਉਹਨਾਂ ਨੂੰ ਚੰਗਾ ਘਰ ਭਾਲ ਕੇ ਤੋਰਨ ਦਾ? ਕੀ ਤੁਸੀਂ ਚੰਗੇ ਨਹੀਂ? ਜਦੋਂ ਵੰਸ਼ ਤੁਹਾਡਾ ਵਧਣਾ ਹੈ ਤਾਂ ਤੁਸੀਂ ਉੱਥੇ ਜਾਪਾ ਕਿਉਂ ਕਰਾਉਂਦੇ ਹੋ? ਆਪ ਕਰਾਓ। ਉਹ ਕੁੜੀ ਵਾਲੇ ਉਹ ਵੀ ਇੱਕ ਦਾਜ ਭੁਗਤਦੇ ਆ। ਉਸ ਤੋਂ ਬਾਅਦ ਇਹ ਸਿਲਸਿਲਾ ਬਹੁਤ ਲੰਬਾ ਚੱਲਦਾ। ਫਿਰ ਜਦੋਂ ਕੁੜੀ ਬਿਮਾਰ ਹੋ ਜੂਗੀ, ਉਹਨੂੰ ਸਹੁਰੇ ਵਾਲੇ ਪੇਕੇ ਭੇਜ ਦਿੰਦੇ ਆ, ਜਾਂ ਨਾਲੇ ਮਿਲਿਆ, ਬਹੁਤ ਦਿਨ ਹੋ ਗਏ ਮਿਲੀ ਨਹੀਂ, ਨਾਲੇ ਦਵਾਈ ਲੈ ਆਈ। ਜਦੋਂ ਬੱਚੇ ਹੋ ਜਾਣਗੇ, ਬੱਚਿਆਂ ਨੂੰ ਜਦੋਂ ਨਾਨਕਿਆਂ ਤੋਂ ਦਾਦਕੇ ਆਉਂਦੇ ਆ ਤਾਂ ਉਹਨਾਂ ਨੂੰ ਪੁੱਛਦੇ ਆ, ਤੇਰੇ ਨਾਨਕਿਆਂ ਨੇ ਕੀ ਦਿੱਤਾ ਤੁਹਾਨੂੰ? ਕਿਉਂ ਤੁਹਾਡੇ ਘਰੇ ਕੁਛ ਹੈ ਨਹੀਂਗਾ? ਉਹ ਬੱਚੇ ਤੁਹਾਡੇ ਆ, ਨਾਨਕੇ ਕਿਉਂ ਦੇਣ? ਕਿੰਨੀ ਮਾੜੀ ਸੋਚ ਆ ਸਾਡੀ। ਇਹ ਦਾਜ ਇਸੇ ਤਰੀਕੇ ਨਾਲ ਹੀ ਅੱਗੇ ਵੱਧਦਾ ਜਾਂਦਾ ਹੈ। ਉਸ ਤੋਂ ਬਾਅਦ ਆਉਂਦੀ ਹੈ ਨਾਨਕੇ ਛੱਕ। ਅਗਰ ਧੀ ਦੇ ਧੀ ਹੋ ਜੇ, ਉਹਦੀ ਵੀ ਨਾਨਕੇ ਛੱਕ ਭਰਦੇ ਆ। ਕਈ ਮੈਨੂੰ ਕਹਿੰਦੇ ਆ ਦਾਜ ਤਾਂ ਇੱਕ ਵਾਰੀ ਦੇਣਾ ਹੈ, ਵਿਆਹ ਵੇਲੇ ਦੇ ਦਿੰਦੇ ਆ, ਕੁੜੀ ਦਾ ਹੱਕ ਹੁੰਦਾ ਹੈ। ਹੁਣ ਵੀਰੋ ਗਿਣਤੀ ਕਰੀ ਜਾਇਓ, ਜਦੋਂ ਕੁੜੀ ਦੇ ਕੁੜੀ ਵਿਆਹੀ ਜਾਂਦੀ ਆ ਉਦੋਂ ਵੀ ਨਾਨਕੇ ਛੱਕ ਭਰੀ ਜਾਂਦੀ ਆ। ਕਿਉਂ? ਕੀ ਜ਼ਰੂਰਤ ਆ ਉਸ ਚੀਜ਼ ਦੀ? ਅਗਰ ਕੁੜੀ ਦੀ ਕੁੜੀ ਵਿਆਹੁਣ ਤੇ ਨਾਨਕੇ ਛੱਕ ਭਰਦੇ ਆ, ਤੇ ਜਦੋਂ ਕੁੜੀ ਦੇ ਭਰਾ ਦੀ ਕੁੜੀ ਦਾ ਵਿਆਹ ਹੁੰਦਾ ਹੈ ਵੀ ਜਿਹੜੇ ਕੁੜੀ ਆ ਉਹਦੇ ਪੇਕਿਆਂ ਦੇ ਭਰਾ ਦੀ ਕੁੜੀ ਦਾ ਵਿਆਹ ਹੁੰਦਾ ਜਾਂ ਮੁੰਡੇ ਦਾ ਵਿਆਹ ਹੁੰਦਾ ਤਾਂ ਉਦੋਂ ਫੁੱਫੜ ਕਿਉਂ ਨਹੀਂ ਫੁੱਫੜ ਛੱਕ ਲੈ ਕੇ ਆਉਂਦਾ? ਇਹ ਪੇਕਿਆਂ ਨੂੰ ਹੀ ਕਿਉਂ ਦਬਾਇਆ ਜਾ ਰਿਹਾ ਹੈ? ਫੁੱਫੜ ਛੱਕ ਵੀ ਬਣਾ ਲਓ ਵੀ ਭਾਈ ਫੁੱਫੜ ਲੈ ਕੇ ਆਊਗਾ ਅੱਸੀ ਹਜ਼ਾਰ ਲੱਖ ਰੁਪਈਆ ਜਿਹੜਾ ਨਾਨਕੇ ਛੱਕ ਚ ਲੈਂਦੇ ਹੋ। ਰਿਸ਼ਤੇ ਤਾਂ ਬਰਾਬਰ ਦੇ ਆ ਨਾ, ਇਹਨੂੰ ਬਰਾਬਰ ਦਾ ਰੱਖੋ। ਕੱਲ੍ਹ ਨੂੰ ਕੁੜੀ ਦਾ ਸਹੁਰਾ ਮਰ ਜਾਂਦਾ ਹੈ ਤਾਂ ਕੁੜੀ ਵਾਲੇ ਛਾਪ ਤੇ ਲੀੜੇ ਲੈ ਕੇ ਜਾਂਦੇ ਆ, ਲੀੜੇ ਪੂਰੇ ਪਰਿਵਾਰ ਨੂੰ, ਛਾਪ ਜਾਂ ਕੜਾ ਸੋਨੇ ਦੀ ਕੋਈ ਚੀਜ਼ ਜਵਾਈ ਨੂੰ। ਕਿਉਂ? ਬਾਪ ਮਰਿਆ ਸੀ, ਕੋਈ ਖੁਸ਼ੀ ਦੀ ਗੱਲ ਸੀ? ਅਗਰ ਕੁੜੀ ਵਾਲੇ ਛਾਪ ਲੈ ਕੇ ਜਾਂਦੇ ਆ ਤਾਂ ਜਦੋਂ ਕੁੜੀ ਦਾ ਪਿਓ ਮਰਦਾ ਹੈ ਉਦੋਂ ਮੁੰਡੇ ਵਾਲੇ ਵੀ ਲੈ ਕੇ ਆਉਣ। ਰਿਸ਼ਤਾ ਬਰਾਬਰ ਦਾ ਹੈ ਨਾ, ਫਿਰ ਮੁੰਡੇ ਵਾਲੇ ਕਿਉਂ ਨਹੀਂ ਲੈ ਕੇ ਆਉਂਦੇ? ਮੁੰਡੇ ਵਾਲੇ ਵੀ ਕੁੜੀ ਦੇ ਭਰਾ ਨੂੰ ਕੜਾ ਲੈ ਕੇ ਆਉਣ, ਛਾਪ ਲੈ ਕੇ ਆਉਣ, ਸਾਰੇ ਪਰਿਵਾਰ ਦੇ ਲੀੜੇ ਲੈ ਕੇ ਆਉਣ। ਵੈਸੇ ਇਹ ਮਾੜੀ ਚੀਜ਼ ਆ, ਪਰ ਆਪਾਂ ਗੱਲ ਕਰਦੇ ਹਾਂ ਵੀ ਬਰਾਬਰੀ ਦੀ, ਰਿਸ਼ਤਾ ਬਰਾਬਰ ਦਾ ਕਿਉਂ ਨਹੀਂ ਕਰਦੇ? ਰਹੀ ਗੱਲ ਕਿਸੇ ਦੇ ਬਜ਼ੁਰਗ ਦੇ, ਮਾਂ ਦੇ, ਬਾਪ ਦੇ ਮਰਨ ਤੇ ਇਕੱਠੇ ਕਰਕੇ ਮਿਠਾਈ ਖਿਲਾਉਣ ਦੀ, ਤਾਂ ਉਹ ਬਹੁਤ ਮਾੜੀ ਗੱਲ ਆ। ਉਹ ਦੁੱਖ ਦੀ ਘੜੀ ਹੁੰਦੀ ਆ, ਉਸ ਦੁੱਖ ਦੀ ਘੜੀ ਵਿੱਚ ਵੀ ਫਾਇਦਾ ਚੱਕਦੇ ਹਾਂ ਆਪਾਂ। ਕੀ ਖੁਸ਼ੀ ਦੀ ਗੱਲ ਹੁੰਦੀ ਆ ਆਪਾਂ ਪਾਰਟੀਆਂ ਕਰਦੇ ਹਾਂ। ਮਰਗ ਦੀ ਪਾਰਟੀ ਕਹਾਂਗਾ ਮੈਂ ਤੈਨੂੰ, ਮਰਗ ਦੀ ਪਾਰਟੀ ਹੋ ਗਈ ਨਾ ਉਹ। ਅਸੀਂ ਕਿੱਥੋਂ ਤੱਕ ਗਿਰਾਂਗੇ? ਸਾਡੇ ਵਿਚਾਰ ਕਿੰਨੇ ਹਲਕੇ ਹੋ ਗਏ। ਇਹ ਦਾਜ ਹੈ ਵੀ ਦਾਜ ਚੱਲਦਾ ਹੈ, ਸਿਉਣਾ ਪਾਉਣਾ, ਜਵਾਈ ਦਾ ਪਿਓ ਮਰਿਆ ਹੈ ਤੇ ਪੇਕੇ ਖਰਚੇ ਥੱਲੇ ਆਉਣ, ਇਹ ਕਿੱਥੋਂ ਦੀ ਇਨਸਾਨੀਅਤ ਆ? ਫੇਰ ਇਹ ਲਗਾਤਾਰ ਚੱਲਦਾ ਹੀ ਰਹਿੰਦਾ ਹੈ। ਰੱਖੜੀਆਂ ਆ ਗਈਆਂ, ਹੋਲੀ ਆ ਗਈ, ਦੀਵਾਲੀ ਆ ਗਈ, ਇਹ ਤਾਂ ਚੱਲਦਾ ਹੀ ਰਹਿੰਦਾ ਹੈ। ਜਦੋਂ ਉਹ ਅੱਸੀ ਸੌ ਸਾਲ ਦੀ ਹੋ ਕੇ ਇਸ ਦੁਨੀਆ ਤੋਂ ਚਲੀ ਜਾਂਦੀ ਆ, ਉਦੋਂ ਤੱਕ ਵੀ ਨਹੀਂ ਰੱਜਦੇ। ਉਦੋਂ ਵੀ ਪੇਕੇ, ਜਦੋਂ ਉਹ ਦੁਨੀਆ ਤੋਂ ਚਲੀ ਜਾਂਦੀ ਆ, ਉਦੋਂ ਵੀ ਪੇਕੇ ਢੁਕਦੇ ਆ ਜਾ ਕੇ ਉਹਨਾਂ ਦੇ। ਉਸ ਢੁਕਣ ਤੋਂ ਬਾਅਦ ਵੀ ਅੱਠ ਜਾਂ ਦਸ ਦਿਨਾਂ ਬਾਅਦ ਸਾਹਮਣੇ ਮਕਾਨ ਲੈ ਕੇ ਇੱਕ ਬਰਾਤ ਆਉਂਦੀ ਆ। ਕੀ ਉਹ ਚੰਗੀ ਗੱਲ ਹੈ? ਚਾਲੀ ਪੰਜਾਹ ਜਣੇ, ਇਹਨਾਂ ਚੀਜ਼ਾਂ ਦਾ ਫਾਇਦਾ ਕੀ ਆ? ਇਹ ਉਹ ਕੰਮ ਆ ਜਿਨ੍ਹਾਂ ਕੰਮਾਂ ਦੇ ਕਰੇ ਬਿਨਾਂ ਵੀ ਰਿਸ਼ਤੇਦਾਰੀਆਂ ਨਿਭ ਸਕਦੀਆਂ, ਜੀਵਨ ਚੱਲ ਸਕਦਾ, ਬਿਨਾਂ ਬਰਾਤ ਤੋਂ ਵੀ ਵਿਆਹ ਹੋ ਸਕਦਾ, ਬਿਨਾਂ ਸ਼ਗਨ ਤੇ ਸੌ ਬੰਦਾ ਚਾਲੀ ਬੰਦੇ ਲਿਜਾਣ ਤੋਂ ਵੀ ਸ਼ਗਨ ਪੈ ਸਕਦਾ, ਬਿਨਾਂ ਸਾਹਮਣੇ ਮਕਾਨ ਦੇ ਵੀ ਸਰ ਸਕਦਾ। ਮਾਂ ਜਾਂ ਬਾਪ ਮਰਨ ਤੇ ਰਿਸ਼ਤੇਦਾਰਾਂ ਦੇ ਗਾਂਹ ਪਿੰਡਾਂ ਦੇ ਲੋਕਾਂ ਨੂੰ ਗੱਡੀਆਂ ਭਰ ਭਰ ਕੇ ਲਿਆਏ ਨਾਲ ਵੀ ਸਰ ਸਕਦਾ। ਮਰੇ ਬਾਅਦ ਉਹਦੇ ਮਰਗ ਤੇ ਭੀੜ ਇਕੱਠੀ ਕਰੇ ਨਾਲ ਕੀ ਹੋ ਜਾਊਗਾ?
ਮੈਨੂੰ ਤਾਂ ਇਹ ਗੱਲਾਂ ਸਮਝ ਨਹੀਂ ਆਈਆਂ। ਵੀਰੋ, ਅਗਰ ਤੁਹਾਨੂੰ ਮੇਰੀ ਕੋਈ ਗੱਲ ਬੁਰੀ ਲੱਗੇ ਜਾਂ ਮੇਰੀ ਕਿਸੇ ਗੱਲ ਤੋਂ ਸਹਿਮਤ ਨਹੀਂ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ ਤਾਂ ਕਿ ਆਪਾਂ ਉਸ ਤੇ ਵਿਚਾਰ ਕਰ ਸਕੀਏ। ਆਓ ਇਸ ਦਾਜ ਦੀ ਪ੍ਰਥਾ ਨੂੰ ਸਮਾਪਤ ਕਰੀਏ। ਸਾਡੇ ਨਾਲ ਜੁੜਨਾ ਇੰਨਾ ਜ਼ਰੂਰੀ ਨਹੀਂ ਆ, ਪਰ ਇਹਨਾਂ ਵਿਚਾਰਾਂ ਨੂੰ ਆਪਦੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਓ ਅਤੇ ਇਹ ਫਾਲਤੂ ਕੰਮਾਂ ਨੂੰ ਛੱਡ ਕੇ ਰਿਸ਼ਤਿਆਂ ਨੂੰ ਪੱਕੇ ਕਰੋ। ਰਿਸ਼ਤੇ ਬਰਬਾਦ ਹੋ ਰਹੇ ਆ, ਅਸੀਂ ਬਰਬਾਦ ਹੋ ਰਹੇ ਆ ਫਾਲਤੂ ਦੇ ਕੰਮਾਂ ਵਿੱਚ। ਆਓ ਮਿਲ ਕੇ ਇਸ ਦਾਜ ਦੀ ਪ੍ਰਥਾ ਨੂੰ ਸਮਾਪਤ ਕਰੀਏ ਅਤੇ ਇੱਕ ਅੱਛਾ ਸਮਾਜ ਬਣਾਈਏ। ਸਤਿ ਸ਼੍ਰੀ ਅਕਾਲ ਜੀ।